ਦੋਸਤੋ, ਇਸ ਗਾਂ ਦੇ ਚਰਚੇ ਅੱਜ ਕੱਲ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਆ। ਤੁਹਾਨੂੰ ਦੇਖਣ ਦੇ ਵਿੱਚ ਇਹ ਗਊ ਬਿਲਕੁਲ ਆਮ ਜੀ ਨਜ਼ਰ ਆ ਰਹੀ ਹੋਣੀ ਆ, ਪਰ ਇਹ ਦੋਸਤੋ ਬਹੁਤ ਹੀ ਖਾਸ ਬਣ ਚੁੱਕੀ ਆ, ਕਿਉਂਕਿ ਇਸ ਦੇ ਕਾਰਨਾਮੇ ਹੀ ਅਜਿਹੇ ਆ। ਤੁਸੀਂ ਵੀ ਜਦੋਂ ਇਸ ਗਾਂ ਦੇ ਕਾਰਨਾਮੇ ਦੇਖੋਗੇ ਤਾਂ ਹੈਰਾਨ ਰਹਿ ਜਾਓਗੇ ਦੋਸਤੋ, ਕਿਉਂਕਿ ਇਹ ਗਊ ਜਿਹੜੀ ਇੱਕ ਕੱਪੜੇ ਦੀ ਦੁਕਾਨ ਚਲਾ ਰਹੀ ਆ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸੱਚ ਸੁਣਿਆ, ਇਹ ਗਾਂ ਜਿਹੜੀ ਇੱਕ ਕੱਪੜੇ ਦੀ ਦੁਕਾਨ ਚਲਾ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਇਹ ਗਊ ਹੁਣ ਆਪਣੀ ਦੁਕਾਨ ਦੇ ਵੱਲ ਜਾ ਰਹੀ ਹੈ। ਤੁਸੀਂ ਦੇਖੋਗੇ ਕਿ ਇਹ ਆਪਣੀ ਦੁਕਾਨ ਦਾ ਦਰਵਾਜ਼ਾ ਵੀ ਖੁਦ ਆਪ ਹੀ ਖੋਲੇਗੀ। ਤਾਂ ਦੇਖ ਸਕਦੇ ਹੋ ਦੋਸਤੋ, ਗਾਂ ਨੇ ਜਿਹੜਾ ਦਰਵਾਜ਼ਾ ਖੋਲ ਲਿਆ ਤੇ ਦੁਕਾਨ ਦੇ ਅੰਦਰ ਦਾਖਲ ਹੋ ਚੁੱਕੀ ਆ। ਤਾਂ ਹੁਣ ਅੱਗੇ ਦੋਸਤੋ ਇਹ ਗਊ ਹੈ ਜਿਹੜੀ ਗੱਦੀ ਦੇ ਉੱਪਰ ਬਿਰਾਜਮਾਨ ਹੋਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਇਸ ਗਊ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਪਹੁੰਚੇ ਹੋਏ ਆ ਦੋਸਤੋ। ਤਾਂ ਅੱਗੇ ਜਿਹੜੇ ਮੀਡੀਆ ਵੀ ਕਵਰੇਜ ਕਰਨ ਦੇ ਲਈ ਪਹੁੰਚਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਹੁਣ ਇਹ ਗਾਂ ਜਿਹੜੀ ਇਸ ਗੱਦੀ ਦੇ ਉੱਪਰ ਚੜ੍ਹੇਗੀ। ਤਾਂ ਦੇਖੋ ਦੋਸਤੋ, ਗਾਂ ਜਿਹੜੀ ਉਹ ਗੱਦੀ ਦੇ ਉੱਪਰ ਚੜ੍ਹ ਚੁੱਕੀ ਆ। ਤਾਂ ਦੋਸਤੋ, ਇਹ ਗਊ ਹੈ ਜਿਹੜੀ ਛੱਤੀਸਗੜ੍ਹ ਦੀ ਰਾਜਧਾਨੀ ਰਾਏਪੁਰ ਦੇ ਵਿੱਚ ਰਹਿੰਦੀ ਹੈ, ਜਿੱਥੇ ਕਿ ਇਸ ਦੁਕਾਨਦਾਰ ਦੇ ਨਾਲ ਕੋਈ ਅਗਲੇ ਪਿਛਲੇ ਜਨਮ ਦਾ ਕੋਈ ਖਾਸ ਰਿਸ਼ਤਾ ਇਸ ਗਊ ਦੇ ਨਾਲ ਦੱਸਿਆ ਜਾ ਰਿਹਾ ਦੋਸਤੋ, ਕਿਉਂਕਿ ਇਹਨਾਂ ਦੋਵਾਂ ਦਾ ਪਿਆਰ ਹੀ ਜਿਹੜਾ ਪੂਰੀ ਦੁਨੀਆ ਦੇ ਵਿੱਚ ਅੱਜ ਕੱਲ੍ਹ ਮਸ਼ਹੂਰ ਹੋ ਚੁੱਕਿਆ। ਇਸ ਗਾਂ ਦੇ ਇਸ ਵੱਖਰੇ ਤੇ ਅਨੋਖੇ ਕਾਰਨਾਮੇ ਦੇ ਕਾਰਨ ਦੋਸਤੋ, ਇਹ ਜੈਨ ਸਾਹਿਬ ਜੋ ਦੁਕਾਨ ਚਲਾਉਂਦੇ ਆ, ਤਾਂ ਉਹਨਾਂ ਦਾ ਕਹਿਣਾ ਕਿ ਇਹ ਗਾਂ ਪਿਛਲੇ ਕਈ ਸਾਲਾਂ ਤੋਂ ਉਸ ਦੀ ਦੁਕਾਨ ਦੇ ਉੱਪਰ ਹਰ ਰੋਜ਼ ਆਉਂਦੀ ਆ ਤੇ ਘੰਟਿਆਂ ਬੱਧੀ ਬੈਠ ਕੇ ਜਿਹੜਾ ਉਸ ਨੂੰ ਆਸ਼ੀਰਵਾਦ ਦਿੰਦੀ ਆ। ਤੇ ਜਦੋਂ ਤੋਂ ਇਹ ਗਾਂ ਉਸ ਦੀ ਦੁਕਾਨ ਦੇ ਵਿੱਚ ਆਉਣ ਲੱਗੀ ਆ ਤਾਂ ਉਸ ਦਾ ਕੱਪੜੇ ਦਾ ਜਿਹੜਾ ਕੰਮ ਵੀ ਬਹੁਤ ਵਧੀਆ ਚੱਲ ਰਿਹਾ, ਉਸ ਦੀ ਦੁਕਾਨ ਵੀ ਬਹੁਤ ਵਧੀਆ ਚੱਲ ਰਹੀ ਹੈ। ਲੋਕ ਦੂਰੋਂ ਦੂਰੋਂ ਉਸ ਦੀ ਜਿਹੜੀ ਦੁਕਾਨ ਦੇ ਵਿੱਚ ਇਸ ਗਾਂ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਆ ਤੇ ਕੱਪੜਾ ਵੀ ਖਰੀਦ ਕੇ ਲੈ ਕੇ ਜਾਂਦੇ ਆ। ਸੋ ਦੋਸਤੋ, ਇਹ ਇੱਕ ਵਾਕਿਆ ਹੀ ਜਾਨਵਰ ਤੇ ਇੱਕ ਇਨਸਾਨਾਂ ਦੇ ਵਿੱਚ ਪਿਆਰ ਦੀ ਇੱਕ ਵਿਲੱਖਣ ਮਿਸਾਲ ਇਸ ਗਊ ਨੇ ਪੈਦਾ ਕਰ ਦਿੱਤੀ ਆ। ਦੋਸਤੋ, ਇਸ ਦੁਕਾਨ ਦੇ ਮਾਲਕ ਅਖਿਲ ਜੈਨ ਦਾ ਕਹਿਣਾ ਹੈ ਕਿ ਇਹ ਗਾਂ ਪਿਛਲੇ ਕਈ ਸਾਲਾਂ ਤੋਂ ਹਰ ਰੋਜ਼ ਉਹਨਾਂ ਦੀ ਦੁਕਾਨ ਦੇ ਉੱਪਰ ਉਹਨਾਂ ਨੂੰ ਅਸ਼ੀਰਵਾਦ ਦੇਣ ਦੇ ਲਈ ਆਉਂਦੀ ਹੈ ਤੇ ਉਹਨਾਂ ਨੇ ਪਿਆਰ ਦੇ ਨਾਲ ਇਸ ਗਊ ਦਾ ਨਾਂ ਚੰਦਰਮਣੀ ਰੱਖਿਆ ਹੋਇਆ। ਜਦੋਂ ਤੋਂ ਚੰਦਰਮਣੀ ਦੇ ਚਰਨ ਉਹਨਾਂ ਦੀ ਦੁਕਾਨ ਦੇ ਵਿੱਚ ਪਏ ਆ ਤਾਂ ਉਹਨਾਂ ਦੀ ਦੁਕਾਨ ਦੀ ਕਮਾਈ ਦੇ ਵਿੱਚ ਵੀ ਬਹੁਤ ਹੀ ਵਾਧਾ ਹੋਇਆ। ਬੜੀ ਦੂਰੋਂ ਦੂਰੋਂ ਲੋਕ ਇਸ ਗਊ ਦੇ ਦਰਸ਼ਨ ਕਰਨ ਦੇ ਲਈ ਵੀ ਆਉਂਦੇ ਆ ਤੇ ਉਹਨਾਂ ਤੋਂ ਕੱਪੜਾ ਵੀ ਖਰੀਦ ਕੇ ਲੈ ਕੇ ਜਾਂਦੇ ਆ। ਦੋਸਤੋ, ਅਖਿਲ ਜੈਨ ਇੱਕ ਗਊ ਸੇਵਕ ਹੈ, ਗਊਆਂ ਦੀ ਉਹ ਸੇਵਾ ਕਰਦੇ ਆ। ਤਾਂ ਇੱਕ ਦਿਨ ਅਚਾਨਕ ਹੀ ਜਿਹੜਾ ਇਹ ਗਊ ਉਹਨਾਂ ਦੀ ਦੁਕਾਨ ਦੇ ਵਿੱਚ ਦਾਖਲ ਹੋਈ ਤਾਂ ਉਹ ਸਮਝ ਗਏ ਕਿ ਇਹ ਗਊ ਕੋਈ ਆਮ ਗਊ ਨਹੀਂ ਆ, ਕੋਈ ਸਪੈਸ਼ਲ ਹੀ ਪ੍ਰਮਾਤਮਾ ਦੇ ਵੱਲੋਂ ਆਸ਼ੀਰਵਾਦ ਦੇਣ ਦੇ ਲਈ ਇਸ ਗਊ ਨੂੰ ਭੇਜਿਆ ਗਿਆ। ਤਾਂ ਉਸ ਤੋਂ ਬਾਅਦ ਹਰ ਰੋਜ਼ ਇਹ ਗਊ ਜਿਹੜੀ ਇਹਨਾਂ ਦੀ ਦੁਕਾਨ ਦੇ ਵਿੱਚ ਆਉਂਦੀ ਆ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਆ ਰਹੀ ਆ ਤੇ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਜਾਂਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਗਊ ਹੈ ਜਿਹੜੀ ਉਹ ਗੱਦੀ ਦੇ ਉੱਪਰ ਬਿਰਾਜਮਾਨ ਹੋ ਚੁੱਕੀ ਹੈ। ਬਿਲਕੁਲ ਜਿਸ ਤਰ੍ਹਾਂ ਇਨਸਾਨ ਆ ਕੇ ਬੈਠਦੇ ਆ ਤਾਂ ਉਸੇ ਤਰ੍ਹਾਂ ਜਿਹੜੀ ਬੜੇ ਪ੍ਰੇਮ ਪਿਆਰ ਦੇ ਨਾਲ ਜਿਹੜੀ ਗਊ ਆ ਉਹ ਅ, ਗੱਦੀ ਦੇ ਉੱਪਰ ਬੈਠ ਚੁੱਕੀ ਹੈ। ਦੋਸਤੋ ਦੋਸਤੋ ਅਖਿਲ ਜੈਨ ਦੱਸਦੇ ਹਨ ਕਿ ਅੱਜ ਤੋਂ ਸੱਤ ਸਾਲ ਪਹਿਲਾਂ ਉਹ ਆਮ ਵਾਂਗ ਆਪਣੀ ਦੁਕਾਨ ਦੇ ਉੱਪਰ ਬੈਠੇ ਸੀ, ਜਦੋਂ ਅਚਾਨਕ ਹੀ ਪਹਿਲੀ ਵਾਰ ਚੰਦਰਮਣੀ ਉਹਨਾਂ ਦੀ ਦੁਕਾਨ ਦੇ ਵਿੱਚ ਆਈ ਤਾਂ ਇੱਕ ਵਾਰ ਤਾਂ ਸਾਰੇ ਦੇਖ ਕੇ ਹੈਰਾਨ ਰਹਿ ਗਏ। ਜਿਉਂ ਹੀ ਚੰਦਰਮਣੀ ਉਹਨਾਂ ਦੀ ਦੁਕਾਨ ਦੇ ਵਿੱਚ ਲੱਗੀ ਗੱਦੀ ਦੇ ਉੱਪਰ ਚੜ੍ਹਨ ਲੱਗੀ ਤਾਂ ਉਹਨਾਂ ਦੀ ਦੁਕਾਨ ਤੇ ਕੰਮ ਕਰਨ ਵਾਲੇ ਸਟਾਫ ਮੈਂਬਰ ਵੀ ਇੱਕ ਵਾਰ ਤਾਂ ਘਬਰਾ ਗਏ, ਪਰ ਚੰਦਰਮਣੀ ਬੜੇ ਪਿਆਰ ਦੇ ਨਾਲ ਆ ਕੇ ਉਹਨਾਂ ਦੀ ਦੁਕਾਨ ਦੇ ਵਿੱਚ ਗੱਦੀ ਦੇ ਉੱਪਰ ਬੈਠ ਗਈ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਚੰਦਰਮਣੀ ਹਰ ਰੋਜ਼ ਉਹਨਾਂ ਦੀ ਦੁਕਾਨ ਦੇ ਵਿੱਚ ਆ ਕੇ ਗੱਦੀ ਦੇ ਉੱਪਰ ਬੈਠਦੀ ਹੈ ਤੇ ਉਹਨਾਂ ਨੂੰ ਅਸ਼ੀਰਵਾਦ ਦੇ ਕੇ ਜਾਂਦੀ ਹੈ। ਸੋ ਦੋਸਤੋ, ਇੱਕ ਜਾਨਵਰ ਦਾ ਇਨਸਾਨ ਦੇ ਨਾਲ ਪਿਆਰ ਕਿਵੇਂ ਤੁਹਾਨੂੰ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਦੇ ਨਾਲ ਸਾਂਝੀ ਵੀ ਕਰਿਓ। ਧੰਨਵਾਦ।